ਸਤਿ ਸ਼੍ਰੀ ਅਕਾਲ ਸਰ ਅੱਜ ਜਿਹੜੀ ਤੁਹਾਡੀ ਮੀਟਿੰਗ ਰੱਖੀ ਆ ਕਿਸ ਸੰਬੰਧ ਰੱਖੀ ਗਈ ਹੈ ਸਰ ਸਭ ਤੋਂ ਪਹਿਲਾਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਸਾਰੇ ਸੰਸਾਰ ਤੇ ਵਸਦੇ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਆਧ ਕਾਲ ਤੋਂ ਸੰਸਾਰ ਦੇ ਭਲੇ ਲਈ ਧਰਮ ਲਈ ਉਸ ਵਿਅਕਤੀ ਵਿਸ਼ੇਸ਼ ਜਿਨ੍ਹਾਂ ਦਾ ਇਤਿਹਾਸ 'ਚ ਜ਼ਿਕਰ ਹੈ ਉਹ ਸੰਸਾਰ ਦੇ ਭਲੇ ਲਈ ਧਰਮ ਲਈ ਕੰਮ ਕਰਦੇ ਆਏ ਉਹਨਾਂ ਵਿੱਚੋਂ ਇੱਕ ਸਾਲ ਤੋਂ ਲਗਭਗ ਸਵਾਰ ਗੁਰਜੀਤ ਸਿੰਘ ਦੀ ਖਾਲਸਾ ਇੱਕ ਬਹੁਤ ਹਾਈਟ ਵਾਲੇ ਟਾਵਰ ਤੇ ਤਪੱਸਿਆ ਕਰ ਰਹੇ ਮੋਰੋਨਾ ਦਾ ਮਕਸਦ ਕੋਈ ਪੋਲੀਟੀਸ਼ਨ ਬਣਨਾ ਜਾਂ ਪੋਲਿਟਿਕਸ ਕਰਨਾ ਨਹੀਂ ਹੈ ਉਹਨਾਂ ਦਾ ਮਕਸਦ ਹੈ ਕਿ ਜਿਹੜੀ ਸੰਸਾਰ ਭਰ ਵਿੱਚ ਧਰਮ ਗ੍ਰੰਥਾਂ ਦੀ ਬੇਦਬੀ ਆਉਂਦੀ ਹੈ ਉਸ ਨੂੰ ਰੋਕਣਾ ਲਗਭਗ ਉਹਨਾਂ ਨੂੰ ਸਾਲ ਹੋ ਗਿਆ ਕੋਈ ਮੇਰੇ ਖਿਆਲ 200 ਫੁੱਟ ਤੋਂ ਉੱਤੇ ਬਚਾ ਤਹਾਵਰ ਹੈ ਬੀਐਸ 400 422 ਤੇ ਉੱਥੇ ਉਹਨਾਂ ਦਾ ਰਹਿਣਾ ਖਾਣਾ ਸਾਰੀ ਕਿਰਿਆ ਉੱਥੇ ਹੁੰਦੀ ਹੈ। ਉਹ ਰੋਜ਼ ਉਹ ਚਾਹੁੰਦੇ ਨੇ ਕਿ ਮੇਰੇ ਸਰੀਰ ਦੇ ਰਹਿੰਦਿਆਂ ਰਹਿੰਦਿਆਂ ਇਸ ਤਰ੍ਹਾਂ ਦਾ ਕਾਨੂੰਨ ਬਣ ਜਾਏ। ਜਿਸ ਤਹਿਤ ਧਰਮ ਸਥਾਨਾਂ ਦੀ ਧਰਮ ਗ੍ਰੰਥਾਂ ਦੀ ਬੇਅਦਬੀ ਕਰਨ ਵਾਲਿਆਂ ਵਾਸਤੇ ਸਜ਼ਾ ਦਾ ਸਖਤ ਪ੍ਰਬੰਧ ਹੋਵੇ। ਯੂਕੇਸ਼ਨਲ بڑے ਹਿਰਦਿਆਂ ਨੂੰ ਦੁੱਖ ਪਹੁੰਚਦਾ ਸਮਾਜ ਵਿੱਚ ਇੱਕ ਬੜਾ ਨਿੰਦਿਤ ਮੈਸੇਜ ਜਾਂਦਾ ਹੈ। ਉਹਦੇ ਨਾਲ ਕਈ ਦਾਪਾ ਦੰਗੇ ਭੜਕਣ ਦੀ ਸਥਿਤੀ ਵੀ ਬਣ ਜਾਂਦੀ ਹੈ। ਪਰਮ ਨੇ ਜਿਸ ਨੇ ਜੋੜਨਾ ਹੁੰਦਾ ਉਹ ਕਈ ਵਾਰੀ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਤੋੜਨ ਦਾ ਕੰਮ ਕਰ ਰਿਹਾ। ਇੱਕ ਤਾਂ ਉਸਦੇ ਸਬੰਧ ਵਿੱਚ ਅਸੀਂ ਕਹਿਣਾ ਚਾਹੁੰਦੇ ਹਾਂ ਮੁਲਕਤਾ ਦੀ ਸੇਵਾ ਦੇ ਸਬੰਧ ਵਿੱਚ ਬੜਾ ਕੀਮਤੀ ਹਿਰਦਾ ਰੱਖਣ ਵਾਲੇ ਸਤਕਾਰਯੋਗ ਰਾਣਾ ਜੀ ਜਿਨ੍ਹਾਂ ਨੂੰ 골ਡਨ ਹਾਰਟ ਵਾਲੇ ਕਰਕੇ ਸਾਰਾ ਸੰਸਾਰ ਜਾਣਦਾ ਹੈ। ਔਰ ਸਰਬ ਧਰਮ ਫਾਊਂਡੇਸ਼ਨ ਵੀ ਜਿਹੜੀ ਆ ਉਹਨਾਂ ਨੇ ਇੱਕ ਬਣਾਈ ਹੋਈ ਹੈ ਜੋ ਮਨੁੱਖਤਾ ਦੀ ਸੇਵਾ ਲਈ ਕੰਮ ਕਰਦੀ। ਤੇ ਹੁਣੇ ਜਦ ਕੁਦਰਤੀ ਆਫਤ ਆਈ ਹੈ ਪੰਜਾਬ ਦੇ ਕੁਝ ਹਿੱਸਿਆਂ ਵਿੱਚ ਜਿਵੇਂ ਫਲੱਡ ਆਏ ਔਰ ਆਫਟਰ ਫਲੱਡ ਵੀ ਜਿਹੜੀ ਆ ਉਹ ਬੜੀ ਵਿਖੰਪ ਪ੍ਰਸਥਿਤੀ ਬਣੀ ਹੋਈ ਹੈ ਖੇਤਾਂ ਵਿੱਚ ਰੇਤ ਭਰ ਗਈ ਹੈ ਪਸ਼ੂ ਬਹੁਤ ਨੁਕਸਾਨੇ ਗਏ ਨੇ ਉਸ ਦੌਰਾਨ ਹਮੇ ਸਾਡੀਆਂ ਬਹੁਤ ਸਾਰੀਆਂ ਸੰਸਥਾਵਾਂ ਆਪਣੇ ਆਪਣੇ ਤੌਰ ਤੇ ਆਪਣਾ ਯੋਗਦਾਨ ਪਾ ਰਹੀਆਂ ਨੇ ਸਲਾਘਾ ਯੋਗ ਹੈ ਸਾਰੇ ਜਿਵੇਂ ਸਿੱਖ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਦਰਬਾਰ ਪ੍ਰਬੰਧਕ ਕਮੇਟੀ ਹੈ ਬੜਾ ਸਲਾਘਾ ਯੋਗ ਉਪਰਾਲਾ ਕਰ ਰਹੀ ਹੈ ਹੋਰ ਬਖਵਾਕ ਸੰਸਥਾਵਾਂ ਨੇ ਉਹਨਾਂ ਚ ਇੱਕ ਸਾਡੇ ਮਾਨਵ ਰਤਨ ਮੈਂ ਸਮਝਦਾ ਇਹਨਾਂ ਨੂੰ ਆਦਰਨੀਏ ਰਾਣਾ ਜੀ ਉਹ ਜਗ੍ਹਾ ਜਗ੍ਹਾ ਪਹੁੰਚ ਕੇ ਉਹਨਾਂ ਨੇ ਵੱਡੇ ਉਪਰਾਲੇ ਕੀਤੇ ਨੇ ਅਮਰ ਉਹਨਾਂ ਦਿਨਾਂ ਵਿੱਚ ਲੰਗਰ ਪਸ਼ੂਆਂ ਦਾ ਚਾਰਾ ਮੈਡੀਕੇਸ਼ਨ ਤੇ ਹੋਰ ਚੀਜ਼ਾਂ ਪ੍ਰੋਵਾਈਡ ਕਰਾਈਆਂ ਨੇ ਸੇਵਾ ਦੇ ਰੂਪ ਵਿੱਚ ਮੰਗਿਆ ਕਿਸੇ ਕੋਲ ਕੁਝ ਨਹੀਂ ਮੰਗਿਆ ਉਹਨਾਂ ਨੇ ਪ੍ਰਮਾਤਮਾ ਕੋਲੋਂ ਹੀ ਆ ਔਰ ਕਿਹਾ ਕਿ ਜਿਹੜਾ ਜਿਹੜੀ ਸੇਵਾ ਹੋ ਰਹੀ ਹੈ ਮਨੁੱਖਤਾ ਦੇ ਭਲੇ ਦੇ ਕੰਮ ਆ ਇਸ ਲਈ ਮੈਂ ਜਿੱਥੇ ਸਾਰੇ ਸਿੱਖ ਜਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਤਾਂ 12 ਅਕਤੂਬਰ ਨੂੰ ਸਮਾਣਾ ਇੱਕ ਇਤਿਹਾਸਕ ਨਗਰ ਹੈ ਲਗਭਗ ਸਿੱਖ ਇਤਿਹਾਸ ਵਿੱਚ ਜਿਹੜੇ ਬਹੁਤੇ ਜਲਾਦ ਨੇ ਜਿਨ੍ਹਾਂ ਨੇ ਸਿੱਖ ਗੁਰੂ ਸਾਹਿਬਾਨ ਸਿੱਖ ਸੈਇਦਾਂ ਨੂੰ ਸ਼ਹੀਦ ਕੀਤਾ ਉਹ ਸਮਾਣੇ ਦੇ ਨਵੇਂ ਸਾਹਿਬਜ਼ਾਦੇਆਂ ਨੂੰ ਸ਼ਹੀਦ ਕਰਨ ਵਾਲੇ ਸਾਸਲ ਬੇਗ ਤੇ ਬਾਸਲ ਬੇਗ ਦੋ ਭਰਾ ਜਲਾਦ ਸੁਣਜਣਾ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇਆਂ ਨੂੰ ਦੀਵਾਰਾਂ ਚ ਚੜਿਆ ਉਹ ਸਮਾਣੇ ਦੀ ਸੀ ਗੁਰੂ ਤੇਗ ਬਹਾਦਰ ਜੀ ਨੂੰ ਜਿਸ ਨੇ ਸ਼ਹੀਦ ਕੀਤਾ ਉਹ ਜਲਾਲਉਦੀਨ ਵੀ ਸਮਾਣੇ ਦਾ ਸੀ ਔਰ ਸਿੱਖ ਪੰਥ ਵਿੱਚ ਸਿਕੋਣਾ ਦਿਨਾਂ ਚ ਗੱਲ ਚੱਲ ਪਈ ਸੀ ਕਿ ਜਲਾਦਾਂ ਦਾ ਸ਼ਹਿਰ ਹੈ ਸਮਾਣਾ ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਨੂੰ ਜਿੱਤਿਆ ਵੀ ਸੀ ਉਹਨਾਂ ਦੇ ਰਾਜਕਾਲ ਵਿੱਚ ਜਦ ਖਾਲਸਾ ਰਾਜ ਉਹਨਾਂ ਨੇ 1710 ਵਿੱਚ ਸ਼ੁਰੂ ਕੀਤਾ ਸਭ ਤੋਂ ਪਹਿਲਾ ਝੰਡਾ ਚੁਲਾਇਆ ਸਰਹੰਦ ਤੋਂ ਵਜ਼ੀਰ ਖਾਨ ਨੂੰ ਸੌਦਾ ਲੜਣ ਤੋਂ ਬਾਅਦ ਔਰ ਇਸ ਗੱਲ ਤੋਂ ਵੀ ਸਾਰਾ ਇਤਿਹਾਸ ਬਖੂਬੀ ਜਾਣਕਾਰ ਹੈ ਕਿ ਪਹਿਲੇ ਜ਼ਮੀਨਾਂ ਦੇ ਮਾਲਕ ਬਾਦਸ਼ਾਹ ਹੁੰਦੇ ਸਨ ਜਾਗੀਰਦਾਰ ਹੁੰਦੇ ਸਨ ਉਹਨਾਂ ਤੋਂ ਥੱਲੇ ਜਿਹੜੇ ਕਿਸਾਨ ਸਨ ਉਹ ਮਜ਼ਦੂਰ ਸਨ ਮਿਹਨਤ ਮਜ਼ਦੂਰੀ ਕਰਨ ਵਾਲੇ ਜਿਹੜੇ ਮਜ਼ਦੂਰ ਹੁੰਦੇ ਨੇ ਇਸ ਤਰ੍ਹਾਂ ਉਹਨਾਂ ਦਾ ਸੀ ਇਹ ਪਹਿਲਾ ਸਭ ਤੋਂ 1710 ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਸਾਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਨ ਦਾ ਜਿਹੜਾ ਸੀ ਉਹ ਕਾਨੂੰਨ ਪਾਸ ਕੀਤਾ ਕਿ ਜਿਹੜਾ ਵਾਹੇਗਾ ਉਹੀ ਖਾਏ ਉਹੀ ਮਾਲਕ ਹੋਵੇ ਤਾਂ ਉਸ ਵੇਲੇ ਉਹਨਾਂ ਨੇ ਸਮਾਣੇ ਨੂੰ ਵੀ ਦਿੱਤਿਆ ਸੀ ਅੱਜ ਮੈਂ ਸੋਚਦਾ ਕਿ ਜਿੱਥੇ ਸਿੱਖਾਂ ਦੀਆਂ ਵੱਡੀਆਂ ਸ਼ਖਸੀਅਤਾਂ ਨੂੰ ਸ਼ਹੀਦ ਕਰਨ ਵਾਲੇ ਜਲਾਦ ਪੈਦਾ ਹੋਏ ਉਸ ਤਰ੍ਹਾਂ ਫਿਰ ਤੇ ਸਰਗੁਰਜੀਤ ਸਿੰਘ ਜੀ ਖਾਲਸਾ ਇੱਕ ਤਪਸਵੀ ਮੈਂ ਉਹਨਾਂ ਨੂੰ ਕਹਾਂਗਾ ਮਹਾਨ ਤਪਸਿਆ ਉਹਨਾਂ ਨੇ ਕੀਤੀ ਹੈ ਔਰ ਲਗਭਗ ਉਹਨਾਂ ਨੂੰ ਇੱਕ ਸਾਲ ਜਿਹੜਾ ਉਹ ਹੋ ਗਿਆ ਤੇ ਟਾਵਰ ਤੇ ਬੈਠ ਕੇ 8-8 ਘੰਟਿਆਂ ਬਾਣੀ ਦਾ ਪਾਠ ਕਰ ਜਪ ਕਰਦੇ ਨੇ ਔਰ ਇਸ ਤਰ੍ਹਾਂ ਉਹਨਾਂ ਦਾ ਜਿਹੜਾ ਹੈ ਉਹ ਬੜਾ ਵੱਡਾ ਯੋਗਦਾਨ ਹੈ ਮੈਂ ਸਰਕਾਰ ਨੂੰ ਵੀ ਨਿਮਰਤਾ ਸਹਿਤ ਕਹਾਂਗਾ ਕਿ ਪੰਜਾਬ ਦੀ ਸਰਕਾਰ ਵੀ ਹੈ ਔਰ ਭਾਰਤ ਦੇ ਫੈਡਰਲ ਗਵਰਨਮੈਂਟ ਵੀ ਹੈ ਉਹਨਾਂ ਸਾਰਿਆਂ ਨੂੰ ਮੈਂ ਨਿਮਰਤਾ ਸਹਿਤ ਪਾਵਾਂਗਾ ਕਿ ਇਸ ਤਰ੍ਹਾਂ ਦਾ ਕਾਨੂੰਨ ਪਾਸ ਕੀਤਾ ਜਾਵੇ ਇਕੱਲੇ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਹੋਰ ਵੀ ਜਿਹੜੇ ਧਰਮ ਗ੍ਰੰਥ ਨੇ ਉਹਨਾਂ ਦੀ ਕੋਈ ਬੇਅਦਬੀ ਨਾ ਕਰੇ ਔਰ ਉਹਨਾਂ ਦੀ ਬੇਅਦਬੀ ਕਰਨ ਵਾਲਿਆਂ ਵਾਸਤੇ ਸਖਤ ਕਾਨੂੰਨ ਹੋਣ ਉਹਦੇ ਲਈ ਜੇ ਸਾਨੂੰ ਕਿਤੇ ਮਿਲਣਾ ਵੀ ਪਾਏਗਾ ਸਬੰਧਤ ਅਧਿਕਾਰੀਆਂ ਨੂੰ ਤਾਂ ਅਸੀਂ ਉਹ ਮਿਲਣ ਦਾ ਵੀ ਰਾਣਾ ਜੀ ਦੇ ਨਾਲ ਗੁਰਮੁਖ ਗਾਰੇ ਬਿੱਕਰ ਸਾਹਿਬ ਇਹਨਾਂ ਦੇ ਨਾਲ ਪਾਈ ਜਸਵੰਤ ਸਿੰਘ ਜੀ ਚਾਪਾ ਬਟਰੇ ਨੇ ਹੋਰ ਸਾਡੇ ਪ੍ਰਸ਼ਾਸਨਿਕ ਵੱਡੇ ਅਧਿਕਾਰੀ ਮੌਜੂਦ ਨੇ ਸਾਰੇ ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਬਿਲਾਗ ਦੂਸਰੀ ਬੇਨਤੀ ਅਸੀਂ ਕਰਨਾ ਚਾਹੁੰਦੇ ਆ ਕਿ ਅ ਗੁਰੂ ਤੇਗ ਬਹਾਦਰ ਜੀ ਜਿਨ੍ਹਾਂ ਨੂੰ ਧਰਮ ਦੀ ਚਾਦਰ ਕਿਹਾ ਜਾਂਦਾ ਧਰਮ 헤ਤ ਸਾਕਾ ਜਨ ਪੀਆ ਅਸੀਸ ਦਿਆ ਪਰ ਸਿਰ ਰੋਈ ਉਹਨਾਂ ਦੇ ਪਵਨ ਸ਼ਹਾਦਤ ਦੇ ਸਦਕਾ ਭਾਰਤ ਵਿੱਚ Hindu ਧਰਮ ਦਾ ਪਰਚਮ ਬੁਲੰਦ ਹੈ ਔਰ ਦੁਰਗੋਵਿੰਦ ਸਿੰਘ ਮਹਾਰਾਜ ਦੇ ਆਪਣੇ ਬਚਨ ਹਨ ਕਿ ਠੀਕਰਪੁਰ ਦਲੀਸ਼ ਸਰਪੁਰਪੁਰ ਕੀਆ ਭਾਨ ਤੇ ਬਹਾਦਰ ਸੀ ਕਿਰਿਆ ਕਰੇ ਨਾ ਕਿ ਨ ਹੋਆ ਅਸੀਂ ਸੂਬੇ ਜਿੰਨਾ ਜਿੰਨਾ ਸੂਬਿਆਂ ਚੋਂ ਇਹ ਜੀਟੀ ਰੋਡ ਲੰਘਦਾ ਹੈ ਤੇ ਕੇਂਦਰ ਸਰਕਾਰ ਨੂੰ ਹੀ ਨਿਮਰਤਾ ਸਹਿਤ ਕਹਿਣਾ ਚਾਹਾਂਗਾ ਕਿ ਇਸ ਰੋਡ ਦਾ ਨਾਮ ਜਿਹੜਾ ਜੀਟੀ ਰੋਡ ਹੈ ਸਰ ਜੀਟੀ ਤਾਂ ਪਹਿਲਾਂ ਹੈ ਹੀ ਹੈ ਇੱਕ ਬੀ ਨਾਲ ਲੱਗਦਾ ਉਹ ਬੀ ਨਾਲ ਲਗਾ ਕੇ ਤੇ ਗੁਰੂ ਤੇਗ ਬਹਾਦਰ ਸਾਹਿਬ ਮਾਰਗ ਜਿਹੜਾ ਉਹ ਇਸ ਕੰਟਰੀ ਵਾਈਡ ਜਿਹੜਾ ਰੋਡ ਚ ਰੋਡ ਚੱਲਦਾ ਹੈ ਇਹਦਾ ਨਾਮ ਉਹਨਾਂ ਦੇ ਨਾਮ ਤੇ ਕਰਕੇ ਆਪਣੀ కృਤਗਤਤਾ ਜਿਹੜੀ ਹੈ ਉਹ ਉਹਨਾਂ ਪ੍ਰਤੀ ਅਰਪਣ ਕੀਤੀ। ਦੂਸਰਾ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਬਹੁਤ ਨਿਮਰਤਾ ਪੂਰਵਕ ਜਿਹੜਾ ਦਿੱਲੀ ਰੇਲਵੇ ਸਟੇਸ਼ਨ ਹੈ ਉਹ ਸੀਸਲੰਜ ਦੇ ਬਿਲਕੁਲ ਨਾਲ ਉਹਦਾ ਨਾਮ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਤੇ ਰੱਖਿਆ ਜਾਏ। ਯੂਪੀ ਵਿੱਚ ਬਿਲਾਸਪੁਰ ਅ ਤਸੀਲ ਹੈ ਰਾਮਪੁਰ ਜ਼ਿਲ੍ਹੇ ਉੱਥੇ ਭਾਈ ਮਤੀ ਦਾਸ ਜੀ ਦਾ ਪਰਿਵਾਰ ਅੱਜ ਵੀ ਨਿਵਾਸ ਰੱਖਦਾ ਹੈ ਭਾਈ ਗਲਬੀਰ ਸਿੰਘ ਉਸ ਪਰਿਵਾਰ ਦੇ ਮੁਖੀ ਨੇ ਇਸ ਤਰ੍ਹਾਂ ਦੇ ਜਿਹੜੇ ਪਰਿਵਾਰ ਨੇ ਉਹਨਾਂ ਦਾ ਵਿਸ਼ੇਸ਼ ਮਾਣ ਸਨਮਾਨ ਵੱਡੀਆਂ ਸਮਾਜਮਾਵਾਂ ਵਿੱਚ ਸ਼੍ਰੋਮਣੀ ਕਮੇਟੀ ਨੂੰ ਵੀ ਅਸੀਂ ਜਿਹੜੀ ਪੰਥ ਦੀ ਨੁਮਾਇੰਦਾ ਜਮਾਤ ਹੈ ਉਹਨੂੰ ਵੀ ਗੁਜ਼ਾਰਿਸ਼ ਕਰਾਂਗੇ ਕਿ ਐਸੇ ਪਰਿਵਾਰਾਂ ਨੂੰ ਬੁਲਾ ਕੇ ਬकायदा ਉਹਨਾਂ ਚੌਣ ਕੀਤੀ ਵੀ ਹੋਏਗੀ ਹੋਰ ਵੀ ਕਰ ਤੇ ਉਹਨਾਂ ਨੂੰ ਬੁਲਾ ਕੇ ਉਹਨਾਂ ਦਾ ਖਿਆਲ ਸਨਮਾਨ ਹੋਵੇ ਔਰ ਸਾਇਦ ਇਹ ਹੈ ਕਿ ਜਿਹੜਾ ਨਵਾਂ ਜੇਵਰ 에어ਪੋਰਟ ਬਣ ਰਿਹਾ ਉਹਦਾ ਨਾਮ ਵੀ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਰੱਖਿਆ ਜਾਏ ਤੇ ਉਹਨਾਂ ਨੂੰ ਸ਼ਰਧਾਂਜਲੀ ਅਰਪਣ ਕੀਤੀ ਜਾਵੇ ਇਸ ਲਈ ਭਾਵੇਂ ਸਾਨੂੰ ਜਿਹਦੇ ਨਾਲ ਵੀ ਵੱਡੀਆਂ ਅਥਾਰਟिटीज ਨੇ ਦੇਚ ਦੀਆਂ ਹਾਈਵੇਜ਼ ਨਿਰਮਾਣ ਕਰਨ ਵਾਲੇ ਨੇ ਗਟਕਰੀ ਜੀ ਨੇ ਜਾਂ ਪ੍ਰਧਾਨ ਮੰਤਰੀ ਜੀ ਨੇ ਜਾਂ ਸਤਕਾਰਯੋਗ ਗ੍ਰਹਿ ਮੰਤਰੀ ਜੀ ਨੇ ਜਿਉਂ ਉਹਨਾਂ ਨੂੰ ਮਿਲਣਾ ਵੀ ਪਵੇਗਾ ਤੇ ਅਸੀਂ ਸਾਰਾ ਸੰਤ ਸਮਾਜ ਨੂੰ ਨਾਲ ਲੈ ਕੇ ਜਿੱਨਾ ਚ ਸਨਾਤਨ ਮੱਧ ਦੇ ਮਹਾਪੁਰਖਾਂ ਨੂੰ ਵੀ ਬੇਨਤੀ ਕਰਕੇ ਨਾਲ ਲੈ ਜਾਵਾਂਗੇ ਔਰ ਸਿੱਖ ਮੱਧ ਦੀਆਂ ਵੀ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ ਪ੍ਰਧਾਨ ਮੰਤਰੀ ਜੀ ਨਾਲ ਅਗਰ ਮਿਲਣਾ ਪਿਆ ਤਾਂ ਉਹਨਾਂ ਨਾਲ ਮਿਲਾਂਗੇ ਔਰ ਗੜਕਰੀ ਜੀ ਨਾਲ ਅਗਰ ਮਿਲਣਾ ਪਿਆ ਉਹਦੇ ਰੋਡਸ ਦਾ ਜਿਹੜਾ ਮਾਮਲਾ ਹੈ ਉਹ ਸਾਰਾ ਗੜਕਰੀ ਜੀ ਦੇਖਦੇ ਨੇ ਔਰ ਰਾਣਾ ਜੀ ਦਾ ਇਹਦੇ ਵਿੱਚ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ ਔਰ ਦੇਸ਼ ਵਿੱਚ ਖਾਸ ਕਰਕੇ ਪੰਜਾਬ ਵਿੱਚ ਉਹਨਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਨੇ ਹੁਣੇ ਮੈਂ ਫੋਨ ਕੀਤਾ ਸੀ ਅਜਨਾਲੇ ਉੱਥੋਂ ਮੈਨੂੰ ਪਤਾ ਲੱਗਿਆ ਵੀ ਗਗੋਵਾਲ ਇੱਕ ਛੋਟਾ ਜਿਹਾ ਕਸਬਾ ਹੈ ਉੱਥੇ ਬਹੁਤ ਵੱਡੇ ਸਮੇਂ ਤੱਕ ਇਹਨਾਂ ਨੇ ਉੱਥੇ ਲੰਗਰਾਂ ਦਾ ਦਵਾਈਆਂ ਦਾ ਪਸ਼ੂਆਂ ਦੇ ਚਾਰਿਆਂ ਦਾ ਪ੍ਰਬੰਧ ਕੀਤਾ ਔਰੇ ਬਹੁਤ ਸ਼ਲਾਘਾਯੋਗ ਉਹਨਾਂ ਦਿਨਾਂ ਜਦੋਂ ਕਿਸਾਨ ਮੋਰਚੇ ਵਿੱਚ ਕਿਸਾਨ ਲੰਬਾ ਅਰਸਾ ਉੱਥੇ ਬਾਰਡਰਾਂ ਤੇ ਬੈਠ ਰਹੇ ਉਹਨਾਂ ਦਿਨਾਂ ਵਿੱਚ ਵੀ ਤੁਹਾਨੂੰ ਪਤਾ ਹੈ ਜੱਗਜ਼ਹਰ ਹੈ ਕਿ ਉਹਨਾਂ ਦੇ ਲੰਗਰ ਪਾਣੀ ਹੋਰ ਬਹੁਤ ਸਾਰੀ ਸੇਵਾ ਸਤਕਾਰਯੋਗ ਰਾਣਾ ਜੀ 골ਡਨ ਹੱਥ ਵਾਲੇ ਕਰਦੇ ਰਹੇ ਨੇ ਔਰ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਵਿੱਚ ਵੀ ਇਹਨਾਂ ਨੇ ਪਹਿਲਾਂ ਅੰਬਾਲਾ ਤੇ ਉੱਥੇ ਸੋਨੀਪੱਤ ਗੋਲਨਾਹਟ ਦੋ ਇਹਨਾਂ ਦੀਆਂ ਸ਼ਕਾਵਾਂ ਸੁਣਾਉਣ ਮਹਾਰਾਜ ਦੇ ਨੂੰ ਪੰਜਾਬ ਵਿੱਚ ਵੀ ਭੇਜਿਆ ਔਰ ਮੈਂ ਸਮਝਦਾ ਕਿ ਪੰਜਾਬ ਦੀ ਸੇਵਾ ਕਰਨ ਵਾਸਤੇ ਇਹ ਆਏ ਨੇ ਔਰ ਸੇਵਾ ਵਿੱਚ ਸਨਪੇ ਤੇ ਲਤਾ ਨੇ ਸਾਰਾ ਇਹਦਾ ਤੋ ਆ ਰਹੇ تھے ਆ ਕੇ ਮਿਲਿਆ ਔਰ ਕੋਈ 1100 ਟਰੈਕਟਰ ਜਿਹੜਾ ਇਹ ਬੇਸਿਕ ਤੌਰ ਤੇ ਜਿਹਦੇ ਵਿੱਚ ਟਰੈਕਟਰਾਂ ਦੇ ਬੀਮੇ ਜਿਹੜੀਆਂ ਪਹਿਲੇ ਡਾਊਨ ਪੇਮੈਂਟਸ ਨੇ ਉਹ ਸਾਰੀਆਂ ਕਰਕੇ ਜਿਹੜੇ ਕਿਸਾਨ ਲੋੜਵੰਦ ਨੇ ਉਹਨਾਂ ਨੂੰ ਬਾਕੀ ਦਾ ਜਿਹੜਾ ਸਾਰਾ ਬਣਵਾ ਕੇ ਤੇ ਦੇ ਦੇ ਨੇ 1100 ਟਰੈਕਟਰ ਜਿਹੜਾ ਕਿ 11000 1100 1100 ਇਹ ਇੱਕ ਸ਼ੁਰੂਆਤ ਹੈ ਅੱਗੇ ਇਸ ਤੋਂ ਹੋਰ ਜ਼ਿਆਦਾ 11000 ਵੀ ਹੋ ਸਕਦਾ ਹੈ 11 ਲੱਖ ਵੀ ਹੋ ਸਕਦਾ ਹੈ ਗੁਰੂ ਨੂੰ ਪਤਾ ਹੈ ਇਹਨਾਂ ਨੂੰ ਕਿੰਨੀ ਪ੍ਰੇਰਣਾ ਕਰਨੀ ਹੈ ਔਰ ਇੱਕ ਬਹੁਤ ਵੱਡੀ ਇੱਕ ਸੇਵਾ ਹੈਗੀ ਹੈ ਜਿਹਦੇ ਵਿੱਚ ਜੇ ਇੱਕ ਬੰਦੇ ਨੂੰ ਹੀ ਦੇ ਦੇਣ ਤਾਂ ਫਿਰ ਉਹ ਜਿਹੜਾ ਸਾਰਿਆਂ ਦੇ ਕੰਮ ਨਹੀਂ ਆ ਸਕਦਾ ਇਸ ਲਈ ਥੋੜਾ ਥੋੜਾ ਕਰਕੇ ਜਿੰਨੀਆਂ ਡਾਊਨ ਪੇਮੈਂਟਸ ਨੇ ਉਹ ਸਾਰਾ ਕਿਸਾਨਾਂ ਦੇ ਵਾਸਤੇ ਇਹਨਾਂ ਨੇ ਉਦਮ ਕੀਤਾ ਪਰ ਮੈਂ ਸ਼ੁਕਰਾਨਾ ਕਰਦਾ ਗੁਰੂ ਸਾਹਿਬ ਦਾ ਕਿ ਉਹਨਾਂ ਨੇ ਇਹਨਾਂ ਨੂੰ ਸਵੱਤਵਕਤੀ ਹੈ ਔਰ ਇਸ ਗੱਲ ਦੀ ਸਮਰੱਥਾ ਬਖਸ਼ੀ ਹੈ ਕਿ ਇਹ ਸੇਵਾ ਕਰ ਸਕਦੇ ਫਿਰਦਾ ਬਖਸ਼ਿਆ ਕਿ ਇਹ ਸੇਵਾ ਕਰ ਸਕਦੇ ਨੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਕੋਲ ਸੰਪਦਾ ਤਾਂ ਹੈ ਪਰ ਉਹ ਹਿਰਦਾ ਨਹੀਂ ਸੇਵਾ ਦਾ ਤਾਂ ਫਿਰ ਰਹਿ ਜਾਂਦਾ ਅਸੀਂ ਉਹਨਾਂ ਦੀ ਕੋਈ ਨਿੰਦਾ ਨਹੀਂ ਕਰ ਅਸੀਂ ਕਿਸੇ ਜਥੇਬੰਦੀ ਦਾ ਕੋਈ ਵਿਰੋਧ ਨਹੀਂ ਕਰਦੇ ਅਸੀਂ ਸਹਿਯੋਗ ਵਿੱਚ ਸਾਰਿਆਂ ਦੇ ਅੱਗੇ ਆ ਪਸੀਂ ਇਸ ਲਈ ਸੈਂਟਰ ਸਰਕਾਰ ਨੂੰ ਵੀ ਨਿਮਰਤਾ ਪੂਰਵਕ ਕਹਾਂਗੇ ਪੰਜਾਬ ਸਰਕਾਰ ਨੂੰ ਵੀ ਨਿਮਰਤਾ ਪੂਰਵਕ ਕਹਾਂਗੇ ਕਿ ਤੁਸੀਂ ਇਸ ਤਰ੍ਹਾਂ ਦੇ ਕਾਨੂੰਨ ਜ਼ਰੂਰ ਬਣਾਓ ਜਿਸ ਨਾਲ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੇ ਖਾਸ ਕਰਕੇ ਜਿਹੜੇ ਸਾਡੇ ਰਹਿبری ਗ੍ਰੰਥ ਨੇ ਉਹਨਾਂ ਦਾ ਅਪਮਾਨ ਕਰਨ ਵਾਲਿਆਂ ਲਈ ਜਿਹੜੇ ਇੱਕ ਕਠਨ ਸਜ਼ਾਵਾਂ ਨੇ ਉਹਨਾਂ ਦਾ ਦੇਸ਼ ਦੇ ਕਾਨੂੰਨ ਵਿੱਚ ਪ੍ਰਾਵਧਾਨ ਹੋਵੇ ਤਾਂ ਕਿ ਆਏ ਦਿਨ ਆਏ ਦਿਨ ਕੋਈ ਨਾ ਕੋਈ ਬੇਦਬੀਆਂ ਦੀ ਘਟਨਾ ਸਾਹਮਣੇ ਆ ਜਾਂਦੀ। ਉਹਨਾਂ ਨੂੰ ਫਿਰ ਉਹ ਜਮਾਨਤਾਂ ਦੇ ਬਾਹਰ ਆ ਜਾਂਦੇ ਨੇ ਕਾਨੂੰਨ ਸਾਡੇ ਇਸ ਤਰ੍ਹਾਂ ਦੇ ਨੇ। ਇਸ ਕਰਕੇ ਉਹ ਬੜਾ ਜ਼ਰੂਰੀ ਹੈ 12 ਅਕਤੂਬਰ ਨੂੰ ਸਮਾਣਾ ਜਿੱਥੇ ਮੈਂ ਪਹਿਲਾਂ ਕਿਹਾ ਜਿਹੜਾ ਜਲਾਦਾਂ ਦਾ ਸ਼ਹਿਰ ਕਰਕੇ ਜਾਣਿਆ ਜਾਂਦਾ ਸੀ ਉੱਥੇ ਤੇ ਤਪਸਵੀ ਫਿਰਦਾ ਜਿਨ੍ਹਾਂ ਦੀ ਬਹੁਤ ਵੱਡੀ ਤਪੱਸਿਆ ਹੈ 400 ਫੁੱਟ ਟਾਵਰ ਹੈ ਜਿੱਥੇ ਉਹ ਉਹਨਾਂ ਨੇ ਆਪਣਾ ਅਸਣ ਲਾਇਆ ਹੋਇਆ ਤੇ ਉਹ ਜਿਹੜਾ ਉਸ ਬਾਰੇ ਇਹਨਾਂ ਨੇ ਇੱਕ ਵੱਡਾ ਇਕੱਠ ਵੀ ਉੱਥੇ ਰੱਖਿਆ ਅਰਦਾਸ ਹੋਵੇਗੀ ਉੱਥੇ ਸੰਗਤਾਂ ਨੂੰ ਇਸੇ ਨਿਮਰਤਾਪੂਰਵਕ ਦਸਤ ਬਸਤਾ ਗੁਜ਼ਾਰਸ਼ ਕਰਦੇ ਆ ਕਿ ਪਹੁੰਚ ਕੇ ਸਹਿਯੋਗ ਦੇਣ ਔਰ ਇਹ ਸਾਰਾ ਜਿਹੜਾ ਸਮਾਗਮ ਹੈ ਉਹ ਸਹਿਯੋਗ ਸਮਾਗਮ ਹੀ ਹੋਵੇਗਾ ਉੱਥੇ ਕਿਸਦਾ ਵਿਰੋਧ ਨਹੀਂ ਹੋਵੇਗਾ ਵੀ ਕਿਸੇ ਸਰਕਾਰ ਦਾ ਜਾਂ ਪ੍ਰਸ਼ਾਸਨ ਦਾ ਜਾਂ ਕਿਸੇ ਵਿਅਕਤੀ ਦਾ ਵਿਰੋਧ ਕਰਨ ਲਈ ਨਹੀਂ ਹੈ ਜਵੇਂ ਇੱਕ ਚਰਾਗ ਜਲਾਈਦਾ ਹਨੇਰਾ ਦੂਰ ਕਰਨ ਲਈ ਠੋਕਰਾਂ ਤੋਂ ਬਚਣ ਲਈ ਉਸ ਤਰ੍ਹਾਂ ਦਾ ਇਹ ਜਿਹੜਾ ਸਮਾਗਮ ਹੈ ਸਤਕਾਰਯੋਗ ਰਾਣਾ ਜੀ ਉੱਥੇ ਰੱਖ ਰਹੇ ਨੇ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਜ਼ਰੂਰ ਪਹੁੰਚ ਕੇ ਉਹਨਾਂ ਸਮਾਗਮਾਂ ਵਿੱਚ ਆਪਣੀ ਸ਼ਿਰਕਤ ਪ੍ਰਦਾਨ ਕਰੋ ਤੇ ਸਰਕਾਰਾਂ ਤੱਕ ਵੀ ਇਹ ਸੰਦੇਸ਼ ਪਹੁੰਚੇ ਕਿ ਸੰਗਤਾਂ ਜਣੀਆਂ ਨੇ ਉਹ ਸਾਰਾ ਪੰਜਾਬ ਕੀ ਸਾਰਾ ਦੇਸ਼ ਇਹ ਗੱਲ ਚਾਹੁੰਦਾ ਕੋਈ সনਤਨੀ ਨਹੀਂ ਚਾਹੇਗਾ ਕਿ ਸ਼੍ਰੀ ਮਦ ਭਾਗਵਤ ਗੀਤਾ ਦੀ ਬੇਅਦਬੀ ਹੋਵੇ ਕੋਈ ਇਸਲਾਮਿਕ ਮਤਲਬ ਮਨੁੱਖਾ ਉਹ ਨਹੀਂ ਚਾਹੇਗਾ ਕਿ ਕੁਰਾਨ ਪੁਰਾਣੇ ਪਾਤ ਦੀ ਬੇਅਦਬੀ ਹੋਵੇ ਤੇ ਕੋਈ ਸਿੱਖ ਨਹੀਂ ਚਾਹੇਗਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਵੇ ਇਸ ਲਈ ਸਾਰਿਆਂ ਦੇ ਸਨਮਾਨ ਵਿੱਚ ਤੇ ਸਭ ਦਾ ਸਨਮਾਨ ਬਹਾਲ ਹੋਵੇ ਬਸ ਸਾਡਾ ਭਾਰਤ ਦੇਸ਼ ਵੀ ਹੋ ਜਾਏ ਕਿ ਹਰ ਇੱਕ ਦਾ ਸਨਮਾਨ ਹੈ ਹਰ ਇੱਕ ਨਾਲ ਪਿਆਰ ਹੈ ਸਤਕਾਰ ਹੈ ਲੋਕ ਮਿਲਵਰਤਨ ਦੀ ਭਾਵਨਾ ਨੂੰ ساری ਦੁਨੀਆ ਤੇ ਪਸੰਦ ਕਰਦੇ ਨੇ ਪਰ ਹੁਣ ਤਾਂ ਸਮਾਂ ਐਸਾ ਹੈ ਕਿ ਇਸ ਲਈ ਅੱਗੇ ਵੱਡੀਆਂ ਪੁਲਾੰਗਾਂ ਜਣੀਆਂ ਨੇ ਭੁਟੀਆਂ ਜਾ ਸਕੀਆਂ ਤੋ ਬਹੁਤ ਮੈਂ ਧੰਨਵਾਦੀ ਆ ਆਪ ਸਾਰਿਆਂ ਦਾ ਵੀ ਮੀਡੀਆ ਦਾ ਵੀ ਔਰ ਸਤਕਾਰਯੋਗ ਸਤਾ ਜਲਿਪ ਸਿੰਘ ਜੀ ਬਿਕਰ ਸਤਾ ਜਸਵੰਤ ਸਿੰਘ ਜੀ ਸ਼ੱਪਾ ਔਰ ਮਾਨਯੀ ਰਾਣਾ ਸਾਹਿਬ ਆਪ ਸਾਰਿਆਂ ਦਾ ਇਹਨਾਂ ਦੇ ਸਾਰੇ ਪਰਿਵਾਰ ਬੱਚੇ ਬੈਠੇ ਨੇ ਸਭ ਦਾ ਮੈਂ ਧੰਨਵਾਦੀ ਆ ਉਲਝੁਕਾਂ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ